ਹੂੰ ਰਾਤ ਬਰਾਤ ਤੇ ਖੱਤ ਆਵੇਗਾ, ਹਾਏ ਖੱਤ ਆਵੇਗਾ ਅੰਮੀ ਦਾ, ਵੇ ਪੁੱਤਰਾ ਇਉਂ ਨਹੀਂ ਭੁੱਲ ਜਾਈਦਾ, ਵੇ ਜਿਹੜੀ ਕੁੱਖ ਚੋਂ ਜੰਮੀ ਦਾ। ਵੇ ਖੜਾ ਖੜੋਤਾ ਹਾਲ ਹੀ ਪੁੱਛ ਜਾ, ਵੇ ਮੇਰੀ ਬੁੱਢੀ ਜਾਨ ਨਕੰਮੀ ਦਾ। ਵੇ ਉਮਰਾਂ ਵਾਂਗੂ ਅੰਤ ਵੀ ਹੁੰਦਾ, ਵੇ ਕਦੇ ਜੁਦਾਈ ਲੰਮੀ ਦਾ। ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ। ਦੂਰ ਵਤਨਾਂ ਤੋਂ ਰਹਿੰਦਾ ਮੇਰਾ ਲਾਲ, ਨੀ ਆਖੀ ਮੇਰੇ ਸੋਹਣੇ ਪੁੱਤ ਨੂੰ, ਨੀ ਆਖੀ ਮੇਰੇ ਜੂਣ ਜੋਗੇ ਨੂੰ, ਤੇਰੀ ਮਾਂ ਦਾ ਬੁਰਾ ਏ ਪੁੱਤਾ ਹਾਲ, ਆਖੀ ਮੇਰੇ ਜੂਣ ਜੋਗੇ ਨੂੰ। ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ। ਭੈਣ ਦੇ ਵਿਆਹ ਦੀ ਵੀ ਤਰੀਕ ਨੇੜੇ ਹੋ ਗਈ, ਰਾਤੀ ਚੰਦਰੀ ਉਹ ਬਿਨਾਂ ਰੋਟੀ ਖਾਦੇ ਸੌਂ ਗਈ। ਭੈਣ ਦੇ ਵਿਆਹ ਦੀ ਵੀ ਤਰੀਕ ਨੇੜੇ ਹੋ ਗਈ, ਰਾਤੀ ਚੰਦਰੀ ਉਹ ਬਿਨਾਂ ਰੋਟੀ ਖਾਦੇ ਸੌਂ ਗਈ। ਵੇ ਸਹੁਰੇ ਉਹਦੇ ਦਾਜ ਮੰਗਦੇ, ਵੇ ਸਹੁਰੇ ਉਹਦੇ ਦਾਜ ਮੰਗਦੇ, ਦਾਜ ਮੰਗਦੇ ਨੇ ਆਕੜਾਂ ਦੇ ਨਾਲ, ਆਖੀ ਮੇਰੇ ਜੂਣ ਜੋਗੇ ਨੂੰ, ਨੀ ਆਖੀ ਮੇਰੇ ਸੋਹਣੇ ਚੰਨ ਨੂੰ, ਤੇਰੀ ਮਾਂ ਦਾ ਬੁਰਾ ਏ ਪੁੱਤਾ ਹਾਲ, ਆਖੀ ਮੇਰੇ ਜੂਣ ਜੋਗੇ ਨੂੰ। ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਚਿੱਠੀਏ ਨੀ ਚਿੱਠੀਏ ਹੌਕਿਆਂ ਨਾਲ ਲਿਖੀਏ।